ਪੰਜਾਬ ਵਿੱਚ ਇੱਕ ਵਾਰ ਫਿਰ ਹੜ੍ਹਾਂ ਦੇ ਕਹਿਰ ਨਾਲ ਜੂਝ ਰਿਹਾ, ਜਦੋਂ ਕਿ ਅਗਲੇ ਚੌਵੀ ਘੰਟਿਆਂ ਵਿੱਚ ਭਾਰੀ ਮੀਂਹ ਦੀ ਭਵਿੱਖਬਾਣੀ ਕੀਤੀ ਗਈ। ਅੱਜ ਛੱਜੂ ਮਾਜਰਾ ਨਿੱਜ਼ਰ ਰੋਡ ਤੇ ਓਮ ਇਨਕਲੇਵ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਪਾਣੀ ਦੇਖਣ ਨੂੰ ਮਿਲਿਆ, ਜਿੱਥੇ ਐਮਸੀ ਰਾਜਵੀਰ ਰਾਜੀ ਵੱਲੋਂ ਵੀ ਸਥਿਤੀ ਦਾ ਜਾਇਜ਼ਾ ਲਿਆ ਗਿਆ। ਉਹਨਾਂ ਕਿਹਾ ਕਿ ਇਸ ਨਾਜ਼ੁਕ ਘੜੀ ਦੇ ਵਿੱਚ ਉਹ ਆਪਣੇ ਲੋਕਾਂ ਦੇ ਨਾਲ ਖੜੇ ਹਨ ਤੇ ਅਪੀਲ ਵੀ ਕਰਦੇ ਹਨ ਕਿ ਸਾਵਧਾਨ ਅਤੇ ਸੁਚੇਤ ਰਹਿਣ ਅਤੇ ਨਾਲ ਹੀ ਉਹਨਾਂ ਪ੍ਰਸ਼ਾਸਨ ਅਤੇ ਨਗਰ ਕੌਂਸਲ kharar ਦੇ ਅਧਿਕਾਰੀਆਂ ਨੂੰ ਵੀ ਬੇਨਤੀ ਕੀਤੀ ਹੈ ਕਿ ਉਹ ਹਰ ਵੇਲੇ ਚੌਕਸ ਰਹਿਣ ਅਤੇ ਲੋੜਵੰਦਾਂ ਨੂੰ ਹਰ ਸੰਭਵ ਦੇਣ ਦੀ ਮਦਦ ਵੀ ਪਹੁੰਚਾਉਣ।
ਸਤਿ ਸ਼੍ਰੀ ਅਕਾਲ ਜੀ ਈਓ ਸਾਹਿਬ, ਪ੍ਰਸ਼ਾਸਨ ਨੂੰ ਮੇਰੀ ਬੇਨਤੀ ਹੈ ਕਿ ਆ ਓਮ ਇਨਕਲੇਵ ਹੈ, ਇਹਦੇ ਵਿੱਚ ਆ ਜਿੰਨਾ ਵੀ ਮੋਹਾਲੀ ਵੱਲ ਤੋਂ ਸਾਰਾ ਪਾਣੀ ਆਉਂਦਾ, ਇੱਥੇ ਡੰਪ ਹੁੰਦਾ ਹੈ ਜੀ। ਆ ਪਿੱਛੇ ਦੀਵਾਰ ਹੈ, ਉਹ ਟੁੱਟ ਗਈ ਹੈ। ਇੰਨੀ ਤੇਜ਼ੀ ਨਾਲ ਪਾਣੀ ਆ ਰਿਹਾ, ਫਲੈਟਾਂ ਵਿੱਚ ਅੱਠ ਅੱਠ ਫੁੱਟ ਪਾਣੀ ਵੜ ਗਿਆ ਜੀ ਅੰਦਰ। ਤੋਂ ਮੇਰੀ ਬੇਨਤੀ ਹੈ ਕਿ ਇੱਥੇ ਨਾ ਥੈਲੇ ਚਾਹੀਦੇ ਆਪਾਂ ਨੂੰ ਕਿ ਰੇਤੇ ਨਾਲ ਭਰੇ ਹੋਏ, ਕਿ ਆਪਾਂ ਉਹਨੂੰ ਰੱਖ ਕੇ ਇਹਦਾ ਜਿਹੜਾ ਪਾਣੀ ਦਾ ਬਹਾਵ ਅੰਦਰ ਸੁਸਾਇਟੀ ਦੇ ਆ ਰਿਹਾ ਹੈ, ਉਹਨੂੰ ਆਪਾਂ ਰੋਕ ਸਕੀਏ। ਤੋਂ ਮੇਰੀ ਬੇਨਤੀ ਹੈ ਕਿ ਜਿੰਨਾ ਜਲਦੀ ਹੋ ਸਕੇ ਇੱਥੇ ਥੈਲਿਆਂ ਦਾ ਪ੍ਰਬੰਧ ਕਰਾਇਆ ਜਾਵੇ।